ਉਹ ਦੇਖੋ ਦੇਖੋ ਕਿੱਦਾਂ ਗੱਡੀ ਵੱਜੀ, ਦੇਖੋ ਵਿੱਚ ਕਿੱਦਾਂ ਗੱਡੀ ਵੱਜੀ। ਆਟੋ ਆਟੋ ਪਲਟਣ ਲੱਗਾ ਉਹਨੇ, ਪੁਲਿਸ ਦੀ ਗੱਡੀ ਵੀ ਜਿਹੜੀ ਕੀ ਆ ਫਸ ਗਈ। ਉਹ ਦੇਖੋ ਕਿਸ ਤਰ੍ਹਾਂ ਜਿਹੜੇ ਕੀ ਆ ਹਾਲਾਤ ਮਾੜੇ ਹੋਏ ਪਏ ਨੇ Ludhiana ਦੇ। ਆਹ ਦੇਖੋ ਨੰਗੀਆਂ ਤਾਰਾਂ ਜਿਹੜੀ ਕੀ ਆ ਛੱਡੀਆਂ ਹੋਈਆਂ ਨੇ, ਕਿਸੇ ਨੂੰ ਵੀ ਕਰੰਟ ਲੱਗਣ ਦਾ ਜਿਹੜੇ ਕੀ ਆ ਡਰ ਹੋ ਸਕਦਾ।
ਬਹੁਤ ਜ਼ਿਆਦਾ ਖੱਡੇ ਹੈਗੇ ਜੀ, ਬ- ਬੜੀ ਪਰੇਸ਼ਾਨੀ ਹੁੰਦੀ ਚੱਲਣ ਨੂੰ ਜੀ। ਸਵਾਰੀ ਕਹਿੰਦੇ भैया कैसे चल रहे हो? ਮੈਂ ਕਿਹਾ ਜੀ ਖੱਡੇ में मैं क्या करूं जी, मैं बहुत परेशान, मैं खुद ही परेशान हूँ।
ਆਹ ਸੱਟ ਲੱਗੀ ਹੋਣੀ ਤਾਈ ਤਾਈ, ਦੇਖੋ ਆਹ ਸੱਟਾ ਜਿਹੜੀ ਕੀ ਆ ਇਹਦਾ ਭਰਪਾਈ ਕੌਣ ਕਰੂਗਾ?
ਮੇਰੀ ਗੱਡੀ ਨਵੀਂ ਗੱਡੀ ਹੈ, ਮੈਂ ਘੱਟੋ ਘੱਟ ਨਹੀਂ ਤਾਂ ਇਹਦੀ ਦੂਜੀ ਸਰਵਿਸ ਸਾਲ 'ਚ ਹੋਣੀ ਸੀਗੀ, ਮੈਂ ਚਾਰ ਕਰਾ ਚੁੱਕਿਆ।
ਚਾਰ ਕਰਾ ਚੁੱਕੇ ਹੋ।
ਬੁਰੀ ਹਾਲਤ ਹੋ ਗਈ ਹੈ ਸੜਕ ਦੀ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੁਵਮ ਬਿਰੀ। ਇਸ ਵਕਤ Ludhiana ਸਮਾਰਟ ਸਿਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ Ludhiana ਮਹਾਨਗਰ ਦਾ ਕਿਹਾ ਜਾਂਦਾ ਤੇ ਉੱਥੇ ਹੀ ਅੱਜ Ludhiana ਦੇ ਹਾਲਾਤ ਦਿਖਾਵਾਂਗੇ। ਤੁਹਾਨੂੰ ਪਤਾ ਹੋਵੇਗਾ ਕਿ ਸਵੇਰ ਤੋਂ ਲੈ ਕੇ ਸ਼ਾਮ ਹੁਣ ਦੁਪਹਿਰ ਹੋ ਗਈ ਹੈ ਕਿ ਬਰਸਾਤ ਜਿਹੜੇ ਕੀ ਹੈ ਲਗਾਤਾਰ ਪੈਂਦੀ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਸੜਕਾਂ ਦੇ ਉੱਤੇ ਜਿਹੜਾ Ludhiana ਖੱਡਿਆਂ ਦੇ ਨਾਲ ਭਰਿਆ ਹੋਇਆ ਨਜ਼ਰ ਆਉਂਦਾ ਤੇ ਲਗਾਤਾਰ ਜਿਹੜੇ ਕੀ ਹੈ ਬਰਸਾਤ ਨੇ ਲੋਕਾਂ ਦੀ ਨੱਕ ਦੇ ਵਿੱਚ ਦਮ ਦਿੱਤਾ ਹੈਗਾ। ਤੇ ਉੱਥੇ ਹੀ ਜੇ- ਜੇਕਰ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਜਿਹੜੀ ਕੀ ਹੈ ਪਈ ਸੀਗੀ ਤੇ ਹੁਣ ਦੁਬਾਰਾ ਜਿਹੜੀ ਕੀ ਹੈ ਕੁਦਰਤ ਨੇ ਆਪਣਾ ਕਹਿਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਤੇ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਖੱਡੇ ਜਿਹੜੇ ਕੀ ਆ ਸੜਕਾਂ ਤੇ ਹੋਏ ਪਏ ਨੇ, ਸੜਕਾਂ ਦੇ ਉੱਤੇ ਪਾਣੀ ਜੰਮ ਗਿਆ ਹੋਇਆ ਵਾ, ਖੱਡੇ ਪਾਣੀ ਉੱਤੇ ਉੱਤੇ ਪਏ ਹੋਏ ਨੇ। ਇਹ ਤਸਵੀਰ ਜਿਹੜੀ ਕਿ ਆ ਤੁਹਾਨੂੰ ਜ਼ਰੂਰ ਦਿਖਾਣੀ ਲਾਜ਼ਮੀ ਹੈ, ਕਿਉਂਕਿ ਜੇਕਰ ਤੁਸੀਂ ਸੜਕਾਂ ਤੇ ਚੱਲ ਰਹੇ ਹੋ ਤਾਂ ਆਪਣੀ ਗੱਡੀਆਂ ਅਤੇ ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਜਿਹੜੀ ਕੀ ਹੈ ਇੱਕ ਆਟੋ ਚਾਲਕ ਹੋ ਗਿਆ। ਬਾਈ ਅਰੇ ਪਤਾ ਨਹੀਂ ਲੱਗਾ ਖੱਡਾ?
ਨਹੀਂ ਪਤਾ ਲੱਗਿਆ ਜੀ।
ਪਤਾ ਨਹੀਂ ਲੱਗਿਆ?
ਨਹੀਂ ਨਹੀਂ।
ਅੱਛਾ, ਕਿੱਦਾਂ ਕਿੱਦਾਂ ਵੱਜੀ ਗੱਡੀ, ਜੰਪ ਕਿੱਦਾਂ ਕੀਤੀ?
ਕਾਫੀ ਜੰਪ ਹੋਇਆ ਜੀ, ਪੂਰਾ ਥੱਲੇ ਬਹਿ ਗਿਆ ਸੀ।
ਅੱਛਾ, ਥੱਲੇ ਬਹਿ ਗਈ, ਨੁਕਸਾਨ ਹੋ ਸਕਦਾ ਸੀਗਾ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਨੁਕਸਾਨ ਹੋ ਗਿਆ ਸੀ?
ਉਹ ਜੇ ਇਹੀ ਹਜ਼ਾਰ ਦੋ ਹਜ਼ਾਰ ਕੇ ਕਰੀਬ में नुकसान ਹੋ ਸਕਦਾ।
ਉਹ ਬਿਲਕੁਲ ਨੁਕਸਾਨ ਵੀ ਹੋ ਸਕਦਾ ਸੀਗਾ। ਇਹ ਇੱਟਾਂ ਜਿਹੜੀਆਂ ਰੱਖੀਆਂ ਹੋਈਆਂ ਨੇ, ਇਹ ਵੀ ਕਿਤੇ ਨੁਕਸਾਨਦਾਇਕ ਨੇ ਆ ਲੋਕਾਂ ਨੂੰ। ਕਾ- ਅੱਛਾ, ਖੱਡੇ ਹੈਗੇ ਨੇ ਸੜਕਾਂ ਦੇ, ਪਤਾ ਲੱਗ ਰਹੇ ਨੇ?
ਹਾਂਜੀ ਹਾਂਜੀ ਹਾਂਜੀ, ਪਤਾ ਲੱਗ ਰਿਹਾ ਜੀ।
ਹੈ?
ਹਾਂਜੀ, ਬਹੁਤ ਜ਼ਿਆਦਾ ਖੱਡੇ ਹੈਗੇ ਜੀ, ਬ- ਬੜੀ ਪਰੇਸ਼ਾਨੀ ਹੁੰਦੀ ਚੱਲਣ ਨੂੰ ਜੀ।
ਅੱਛਾ, ਸਵਾਰੀਆਂ ਕਿਸ ਤਰ੍ਹਾਂ ਦੀਆਂ ਡਾਵਾਂਡੋਲ ਹੋ ਜਾਂਦੀਆਂ ਨੇ?
ਹਾਂਜੀ, ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ। ਸਵਾਰੀ ਕਹਿੰਦੇ भैया कैसे चल रहे हो? ਮੈਂ ਕਿਹਾ ਜੀ ਖੱਡੇ में मैं क्या करूं जी, मैं बहुत परेशान, मैं खुद ही परेशान हूँ।
ਅੱਛਾ,
हाँ जी, बारिश करके मैं गड्डियाँ नहीं चलाता है, तो आज मजबूरी में घर से लेके आऊँ गेड़ा।
ਉਹ ਬਿਲਕੁਲ ਖੱਡਿਆਂ ਕਰਕੇ ਲੋਕ ਕਾਫੀ ਪਰੇਸ਼ਾਨ ਨੇ ਤੇ ਇਹ ਜਿਹੜੇ ਖੱਡੇ ਨੇ ਜਗਰਾਉਂ ਪੁਲ ਦੇ ਉੱਤੇ ਨੇ, ਜਿਹੜੇ ਕਿ ਚੌਵੀ ਘੰਟੇ ਸੜਕ ਚੱਲਦੀ ਹੈ, ਹਾਈਵੇ ਕੇ ਲੈ- ਇੱਕ ਤਰ੍ਹਾਂ ਦਾ ਹਾਈਵੇ ਨੂੰ ਕਨੈਕਟ ਕਰਦਾ ਹੈ ਰੋਡ। ਹਾਂਜੀ,
ਗਿਆਸਪੁਰੇ ਦੀਆਂ ਸੜਕਾਂ ਦਾ ਵੀ ਬਣਾ ਲਿਓ,
ਗਿਆਸਪੁਰੇ ਕੀ ਹਾਲਾਤ ਨੇ?
ਬਹੁਤ ਜ਼ਿਆਦਾ ਬੁਰਾ ਹਾਲ ਹੈ।
ਉਹ ਬਿਲਕੁਲ ਬਹੁਤ ਜ਼ਿਆਦਾ ਹਾਲਾਤ ਨੇ। ਆਹ ਦੇਖੋ ਨੰਗੀਆਂ ਤਾਰਾਂ ਜਿਹੜੀ ਕੀ ਆ ਛੱਡੀਆਂ ਹੋਈਆਂ ਨੇ, ਕਿਸੇ ਨੂੰ ਵੀ ਕਰੰਟ ਲੱਗਣ ਦਾ ਜਿਹੜੇ ਕੀ ਆ ਡਰ ਹੋ ਸਕਦਾ। ਉਹ ਦੇਖੋ ਪੁਲਿਸ ਦੀ ਗੱਡੀ ਵੀ ਜਿਹੜੀ ਕੀ ਆ ਫਸ ਗਈ। ਉਹ ਦੇਖੋ ਕਿਸ ਤਰ੍ਹਾਂ ਜਿਹੜੇ ਕੀ ਆ ਹਾਲਾਤ ਮਾੜੇ ਹੋਏ ਪਏ ਨੇ Ludhiana ਦੇ। ਆਹ ਸੜਕਾਂ ਦੇ ਉੱਤੇ ਗੱਡੇ ਜਿਹੜੇ ਕੀ ਹੈ ਰ- ਪਏ ਨੇ ਤੇ ਲਗਾਤਾਰ ਜਿਹੜੀ ਕੀ ਹੈ ਹਫਤਾ ਹੋ ਗਿਆ ਵਾ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ ਜਾਂ ਇੰਨੇ ਇੰਨੇ ਫੰਡ ਦਿੱਤੇ ਜਾਂਦੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ, ਪਰ ਜੂੰ ਜਿਹੜੀ ਕਿ ਨਹੀਂ ਖਿਸਕੀ। ਉਹ ਦੇਖੋ ਦੇਖੋ ਕਿੱਦਾਂ ਥੱਲੇ ਜਿਹੜੀ ਹੈਗੀ, ਕਿੰਨੀ ਕਿੰਨੀ ਮੁਸ਼ਕਿਲ ਨਾਲ। ਦੇਖੋ, ਜੇ ਬਾਈ ਚਾਂਸ ਕੋਈ ਵੱਡਾ ਖੱਡਾ ਹੋਵੇ ਤਾਂ ਗੱਡੀ ਤਾਂ ਫਸ ਜਾਂਦੀ ਆ, ਗੱਡੀ ਫਸਣ ਦੇ ਨਾਲ ਕਾਫੀ ਨੁਕਸਾਨ ਹੁੰਦਾ ਵਾ। ਪਰ ਸਰਕਾਰ ਜਿਹੜੀ ਆਈ ਹੈ, ਕੋਈ ਵੀ ਜਿਹੜੀ ਕੀ ਹੈ ਫੈਸਿਲਿਟੀ ਲੋਕਾਂ ਨੂੰ ਨਹੀਂ ਮਿਲਦੀ ਪਈ। ਕੋਈ ਵੀ ਜਿਹੜੇ ਮੇਅਰ ਨੇ, ਡਿਪਟੀ ਮੇਅਰ ਨੇ, ਸੀਨੀਅਰ ਮੇਅਰ ਨੇ, ਮੁਆਵਜ਼ਾ ਤਾਂ ਕਰਨ ਆ ਜਾਂਦੇ ਨੇ, ਰਾਉਂਡ ਅਪ ਤਾਂ ਕਰਨ ਆ ਜਾਂਦੇ ਨੇ, ਪਰ ਕਿਤੇ ਨਾ ਕਿਤੇ ਅਧਿਕਾਰੀਆਂ ਦੇ ਵੱਲੋਂ ਕੰਮ ਨਹੀਂ ਕਰਵਾਏ ਜਾਂਦੇ। ਆ ਤੁਹਾਨੂੰ ਪਿਛੇ ਅ, ਦੋ ਦਿਨਾਂ ਦੀ ਗੱਲ ਪਤਾ ਹੋਏਗੀ ਕਿ ਅ, Ludhiana ਦੇ ਵਿੱਚ ਅ, ਇੱਕ ਖੱਡਾ ਹੋ ਗਿਆ ਸੀ ਰੇਲਵੇ ਸਟੇਸ਼ਨ ਦੇ ਸਾਹਮਣੇ, ਉਹ ਕਿੰਨਾ ਕੁ ਅ, ਨੁਕਸਾਨਦਾਇਕ ਸੀਗਾ। ਪਰ ਉੱਥੇ ਕਿਹਾ ਗਿਆ ਸੀਗਾ ਕਿ ਇਹਨੂੰ ਦੋ ਘੰਟੇ ਵਿੱਚ ਠੀਕ ਕੀਤਾ ਜਾਏਗਾ। ਦੋ ਘੰਟੇ ਦੀ ਬਜਾਏ ਚਾਰ ਦਿਨ ਹੋ ਗਏ ਖੱਡੇ ਠੀਕ ਕਰਦੇ ਨੂੰ, ਪਰ ਹਜੇ ਤੱਕ ਠੀਕ ਨਹੀਂ ਹੋਇਆ। ਉਹ ਦੇਖੋ ਕਿੰਨਾ ਕੁ ਜ਼ਿਆਦਾ ਨੁਕਸਾਨ ਹੈ। ਉਹ ਪੁਲ ਤੋਂ ਜਿਹੜਾ ਥੱਲੇ ਆ ਰਹੇ ਨੇ, ਜਗਰਾਉਂ ਪੁਲ ਵੱਲ ਆ ਰਹੇ ਨੇ, ਉਹ ਦੇਖੋ ਕਿੱਦਾਂ ਗੱਡੀਆਂ ਉਛਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਹ ਦੇਖੋ ਜੰਪਿੰਗ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ Ludhiana ਹੁਣ ਸਮਾਰਟ ਸਿਟੀ ਨਹੀਂ, ਜੰਪਿੰਗ Ludhiana ਨਾਮ ਹੋਣਾ ਚਾਹੀਦਾ। ਇਹ ਕਿਸ ਤਰ੍ਹਾਂ ਦੇਖ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਾਂ ਇਹ ਜੇ ਗੱਲਬਾਤ ਕਰਦੇ ਹਾਂ ਕੋਈ ਲੋਕਾਂ ਦੇ ਨਾਲ ਕਿ ਇਹ Ludhiana ਸਮਾਰਟ ਸਿਟੀ ਕਹਿ, Ludhiana ਜੰਪਿੰਗ Ludhiana ਕਹਿ ਸਕਦੇ ਹਾਂ?
ओ प- पाजी, ऐसा है, खड्डा इतना बड़ा बड़ा है, कहीं कमानी टूटती है, कहीं सेंसर इसका गड़बड़। हमारे मिस्त्री देखो, साथ में लेके मिस्त्री में घूमता है, इसीलिए।
ਕਿੱਥੇ?
ये बगल में मिस्त्री हमारे बैठे हुए हैं।
ਮਿਸਤਰੀ ਹੈ?
हाँ जी, मिस्त्री है, मिस्त्री दसो आप दसो।
ਮਿਸਤਰੀ ਹੈ ਹੈਂ?
हाँ, मिस्त्री साथ में लेके चलते हैं, कब टूट जाए, कब दिक्कत, इतना हैवी हैवी खड्डे हैं।
ਅੱਛਾ,
उधर ट्रांसपोर्ट नगर पाजी, सिमराला चौक, दिल्ली रोड पे उधर भी खड्डर, इधर भी खड्डर, क्या करें पाजी।
ਬਿਲਕੁਲ ਖੱਡੇ ਹੀ ਖੱਡੇ, ਜੰਪਿੰਗ। ਔਰ ਹੋਰ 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 ਉਹ ਕਿਸ ਤਰ੍ਹਾਂ ਦੇਖੋ, ਔਰ ਉਹ ਕਿਸ ਤਰ੍ਹਾਂ ਜਿਹੜੀ ਕਿ ਹੈ ਅ, ਲੋਕਾਂ ਨੂੰ ਟ੍ਰੈਫਿਕ ਤੇ ਵੀ ਵਿੱਚ ਵੀ ਦਿੱਕਤ ਆ ਰਹੀ ਹੈ ਤੇ ਉੱਥੇ ਹੀ ਕਾਫੀ ਲੋਕ ਜਿਹੜੇ ਕੀ ਹੈ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਇੱਕ ਹਜ਼ਾਰ ਕਰੋੜ ਦਾ ਬਜਟ ਵੀ ਦਿੱਤਾ ਗਿਆ, ਉਸ ਤੋਂ ਬਾਅਦ ਗਿਆਰਾਂ ਸੌ ਕਰੋੜ ਦਾ ਅ, ਕਾਫੀ ਜ਼ਿਆਦਾ ਪੰਜਾਬ ਨੂੰ ਫੰਡ ਦਿੱਤਾ ਗਿਆ, ਪਰ ਪੰਜਾਬ ਦੇ ਵਿੱਚ ਕੋਈ ਸੁਧਾਰ ਨਹੀਂ। ਔਰ ਦੇਖੋ ਮੋਟਰਸਾਈਕਲ ਵਾਲਾ ਮਜਬੂਰੀ ਦੇ ਵਿੱਚ ਆ ਰਿਹਾ ਵਾ। ਅੱਛਾ, ਕਿਸ ਤਰ੍ਹਾਂ?
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ, ਕਹਿੰਦੇ ਬਹੁਤ ਬੁਰਾ ਹਾਲ ਹੈ। ਕਿਸ ਤਰ੍ਹਾਂ ਹਾਲਾਤ ਨੇ ਜੀ?
ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ।
ਅੱਛਾ, ਪਤਾ ਲੱਗਿਆ ਖੱਡਾ ਹੈਗਾ ਇੱਥੇ?
ਬਹੁਤ ਤਗੜਾ ਖੱਡਾ ਹੈਗਾ।
ਅੱਛਾ, ਇਹ ਪਾਣੀ
ਹਾਂ,
ਬੁਰਾ
ਹੈ,
ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ।
ਇੱਥੇ ਪਰਸੋਂ ਐਕਸੀਡੈਂਟ ਮੇਰਾ ਹੀ ਹੋਇਆ।
ਐਕਸੀਡੈਂਟ ਹੋਇਆ ਭਾਜੀ ਇੱਥੇ, ਬਹੁਤ ਖਤਰਾ।
ਅੱਛਾ,
ਹੋਰ ਜੀ, ਗੱਡੀਆਂ ਪਲਟਦੀਆਂ ਨੇ ਇੱਥੇ।
ਕੀ ਕਹਿ ਰਹੇ?
ਰੋਡ ਟੁੱਟੀ ਹੋਈ ਆ ਪਿੱਛੋਂ।
ਟੁੱਟੀ ਹੋਈ ਹੈ।
ਆ ਇੱਥੇ ਵੀ ਦੇਖੋ ਖੱਡੇ, ਪਰਸੋਂ ਹੀ ਮੁੰਡੇ ਡਿੱਗੇ ਸਾਡੇ ਵੀ।
ਅੱਛਾ, ਕਿ ਕੋਈ ਸੱਟਾ ਸੁੱਟਾ ਨਹੀਂ ਬਚਾਅ ਹੈ?
ਬਚਾਅ ਹੋ ਗਿਆ ਇਸ ਤਾਂ ਮੁੰਡੇ ਦਾ।
ਅੱਛਾ, ਆ ਆ ਹੁਣ ਡਿੱਗੇ ਹੋ ਤੁਸੀਂ?
ਨਹੀਂ ਨਹੀਂ, ਇਹ ਤਾਂ ਪਰਨਾ ਲੱਗਿਆ।
ਅੱਛਾ, ਉਹ ਸੋ ਸੋ ਬਿਲਕੁਲ ਠੇਕੇ ਠੇਕੇਦਾਰਾਂ ਨੂੰ ਸੜਕਾਂ ਦਾ ਠੇਕਾ ਦਿੱਤਾ ਜਾਂਦਾ।
ਉਹਨੇ ਸੱਟਾਂ ਲੱਗੀਆਂ ਹੋਈਆਂ।
ਆਹ ਰੱਖੋ, ਆ ਸੱਟ ਲੱਗੀ ਹੋਣੀ ਤਾਈ ਤਾਈ, ਦੇਖੋ ਆ ਸੱਟਾ ਜਿਹੜੀ ਕੀ ਆ, ਇਹਦਾ ਭਰਪਾਈ ਕੌਣ ਕਰੂਗਾ? ਕੌਣ ਕਰੂਗਾ ਇਹਦਾ ਭਰਪਾਈ? ਸਰਕਾਰ ਕਰੂਗੀ, ਤੁਹਾਡੇ ਮਾਤਾ ਪਿਤਾ ਕਰੂਗੇ, ਕੌਣ ਕਰੂਗਾ?
ਸਰਕਾਰ ਹੀ ਭਰੂਗੀ, ਸਰਕਾਰ ਤਾਂ ਭਰਦੇ ਨਹੀਂ ਹੁਣ।
ਹੈ?
ਪੁਲਿਸ ਵਾਲਿਆਂ ਨੂੰ ਕਿਹਾ ਸੀ ਆਪਾਂ ਕਿ ਆਤੇ ਪਾ ਦੋ ਕੋਈ ਬੈਰੀਅਰ ਬੂਰੀਅਰ, ਉਹ ਕਹਿੰਦੇ ਨਹੀਂ, ਜਾਮ ਲੱਗ ਜਾਣਾ।
ਅੱਛਾ, ਇਹ ਕੀ ਕਹਿੰਦੇ?
ਪੁਲਿਸ ਵਾਲੇ ਕਹਿੰਦੇ ਜਾਮ ਲੱਗ ਜਾਣਾ ਵਾ।
ਕੁਛ ਨਹੀਂ, ਆਪਾਂ ਚਲੇ ਗਏ।
ਜਾਮ ਲੱਗ ਜਾਣਾ।
ਹਾਂਜੀ।
ਚਲੋ ਬਿਲਕੁਲ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜਿਹੜੇ ਕੀ ਹੈ ਅੱਖਾਂ ਮੀਚਰੀਆਂ ਹੋਇਆ ਨਜ਼ਰ ਆ ਰਿਹਾ ਹੈ। ਕੋਈ ਕਿਸੇ ਦੀ ਜਾਨ ਦੀ ਪਰਵਾਹ ਨਹੀਂ, ਕੋਈ ਮਰ ਜਾਵੇ, ਕੋਈ ਡਿੱਗ ਜਾਵੇ, ਕੋਈ ਢਹਿ ਜਾਵੇ, ਕੋਈ ਕਿਸੇ ਨੂੰ ਪਰਵਾਹ ਨਹੀਂ। ਆਪਣੀ ਕੁਰਸੀਆਂ ਹਰ ਇੱਕ ਨੂੰ ਪਿਆਰੀਆਂ। ਇਹ ਜਿਹੜੇ ਕੀ ਹੈ ਬਹੁਤ ਹੀ ਜਿਹੜਾ ਕੀ ਹੈ ਲਾਪਰਵਾਹੀ ਜਿਹੜੀ ਕੀ ਹੈ Ludhiana ਦੇ ਵਿੱਚ ਵਰਤ ਰਹੇ ਹੋਏ ਨਜ਼ਰ ਆ ਰਹੇ ਨੇ। ਆ ਬਹੁਤ ਹੀ ਜਿਹੜਾ ਕੀ ਹੈ। ਔਰ ਦੇਖੋ, ਦੇਖੋ ਹੁਣ ਗੱਡੀ ਦੇਖੋ, ਉਹ ਦੇਖੋ, ਦੇਖੋ ਨੀਚੇ ਗਿਰ- ਕਿੱਦਾਂ ਗਿਰੀ। ਉਹ ਦੇਖੋ ਕਿੰਨੀ ਨੀਚੇ ਗੱਡੀ ਚਲੀ ਗਈ। ਘੱਟੋ ਘੱਟ ਨਹੀਂ ਡੇਢ ਫੁੱਟ ਗੱਡਾ ਦਾ ਹੋਣਾ ਹੀ ਹੋਣਾ, ਡੇਢ ਫੁੱਟ ਗੱਡਾ ਜਿਹੜੇ ਕੀ ਹੈ ਹੋਣਾ ਹੀ ਹੋਣਾ। ਉਹ ਦੇਖੋ ਮਜਬੂਰਨ ਦੇ ਨਾਲ ਲੋਕਾਂ ਨੂੰ ਖੱਡਿਆਂ ਦੇ ਵਿੱਚੋਂ ਕੱਢਣੀ ਪੈ ਰਹੀ ਗੱਡੀ। ਉਹ ਦੇਖੋ, ਦੇਖੋ ਕਿੱਦਾਂ ਨੀਚੇ ਡਿੱਗੀ। ਬਹੁਤ ਹੀ ਜਿਹੜਾ ਕੀ ਆ ਖਤਰੇ ਲਾਭ ਜਿਹੜੇ ਕੀ ਹੈਗਾ ਵਾ। ਅਹ ਤੇ ਹੁਣ ਕਦੋਂ ਪ੍ਰਸ਼ਾਸਨ ਜਾਗੇਗਾ, ਕਦੋਂ ਸੁੱਤੀ ਕੁੰਭਕਰਨੀ ਨੀਂਦ ਤੋਂ ਜਾਗੇਗਾ, ਇਹ ਆਉਣ ਵਾਲਾ ਸਮਾਂ ਦੇਖਣਾ ਹੈਗਾ। ਪਰ ਕਿਤੇ ਨਾ ਕਿਤੇ ਦਿੱਕਤ ਤਾਂ ਕਾਫੀ ਹੁੰਦੀ ਆ। ਆ ਸਾਹਮਣੇ ਦਾ ਦ੍ਰਿਸ਼ ਤੁਹਾਨੂੰ ਦਿਖਾ ਦਿੰਦਾ। Ludhiana ਦੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ Ludhiana ਦੇ ਵਿੱਚ ਆਣਾ ਵੀ ਹੁਣ ਕੋਈ ਪਸੰਦ ਨਹੀਂ ਕਰਦਾ, ਕਿਉਂਕਿ Ludhiana ਦੇ ਵਿੱਚ ਹਰ ਕੋਈ ਆਂਦਾ ਸੀਗਾ ਦੂਰ ਦੂਰ ਤੋਂ, ਅਹ ਦੇਸ਼ ਦੇ ਦੂਰ ਦੂਰ ਤੋਂ ਫੋਰਨਰ ਵੀ ਇੱਥੇ ਆਉਂਦੇ ਸੀਗੇ। ਪਰ ਹੁਣ ਹਾਲਾਤ ਇੰਨੇ ਕੁ ਖਸਤਾ ਹੋ ਗਏ ਨੇ ਕਿ ਖਸਤਾ ਹਾਲਾਤਾਂ ਨੂੰ ਦੇਖਦੇ ਹੋਏ, ਸੜਕਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਡਿਵੈਲਪਮੈਂਟ ਨਾ ਹੁੰਦੇ ਹੋਏ ਕੋਈ ਵੀ ਇੱਥੇ। ਉਹ ਦੇਖੋ, ਦੇਖੋ ਕਿੱਦਾਂ ਗੱਡੀ ਵੱਜੀ, ਦੇਖੋ ਵਿੱਚ ਕਿੱਦਾਂ ਗੱਡੀ ਵੱਜੀ, ਕਿੰਨੇ ਵੱਡੇ ਵੱਡੇ ਖੱਡੇ ਨੇ, ਡੇਢ ਡੇਢ ਫੁੱਟ ਦੇ ਖੱਡੇ ਨੇ। ਕਿੱਦਾਂ ਲੋਕ ਜਾਣਗੇ, ਕਿੱਦਾਂ ਲੋਕ ਆਣਗੇ? ਗੱਡੀਆਂ ਟੁੱਟ ਰਹੀਆਂ, ਭੱਜ ਰਹੀਆਂ ਨੇ, ਕਿਸ ਤਰ੍ਹਾਂ ਸਰਵਾਈਵ ਹੋਏਗਾ? ਸਾਡੇ ਦਾ ਸਮਝ ਤੋਂ ਬਾਹਰ ਹੈ ਜੀ। ਪ੍ਰਸ਼ਾਸਨ ਜਿਹੜੇ ਕੀ ਆ ਸੁੱਤਾ ਹੈ। ਕਹਿੰਦੇ ਸਾਡਾ ਕੰਪੀਟੀਸ਼ਨ ਸੀਗਾ, ਕੰਪੀਟੀਸ਼ਨ ਕੈਂਸਲ ਹੋ ਗਿਆ ਸਾਡਾ। ਉਹ ਦੇਖੋ, ਦੇਖੋ ਕਿੰਨੀ ਪਾਣੀ ਕਿੰਨਾ ਖੜਾ ਪੁਲ ਤੇ। ਹਾਲਾਂਕਿ ਪੁਲਾਂ ਤੇ ਪਾਣੀ ਨਹੀਂ ਖੜਨਾ ਚਾਹੀਦਾ, ਇਹ ਜਿਹੜੇ ਕੀ ਦਾਅਵਾ ਕੀਤਾ ਹੋਇਆ ਸੀਗਾ। ਤੇ ਡਿਵੈਲਪਮੈਂਟ ਬਹੁਤ ਹੋਈ। ਕਹਿੰਦੇ ਕਿ ਅੱਛਾ, ਇੱਕ ਹੋਰ ਗੱਲ ਵੀ ਕਹਿੰਦੇ ਆ, ਕਹਿੰਦੇ ਕਿ ਪ੍ਰਸ਼ਾਸਨ ਜਿਹੜੇ ਕੀ ਹੈ, ਕਹਿੰਦੇ ਕਿ ਮੀਂਹ ਪੈਂਦਾ ਵਾ, ਬਰਸਾਤ ਹੁੰਦੀ ਹੈ, ਪਾਣੀ ਦਾ ਖੜਨਾ ਹੀ ਖੜਨਾ। ਚਲੋ ਪਾਣੀ ਦਾ ਖੜਨਾ ਖੜਨਾ, ਪਰ ਉਹਦੀ ਨਿਕਾਸੀ ਵੀ ਤਾਂ ਨਾਲ ਨਾਲ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਹੈ? ਇਹ ਉਹ ਰੱਖੋ, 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 ਆਟੋ ਆਟੋ ਪਲਟਣ ਲੱਗਾ ਉਹਨੇ। ਉਹ ਹਾਂਜੀ, ਕਿੰਨਾ ਹਾਲ ਹੈ?
ਸੜਕਾਂ ਦਾ ਬਹੁਤ ਬੁਰਾ ਹਾਲ ਹੈ।
ਅੱਛਾ,
ਮੇਰੀ ਗੱਡੀ ਨਵੀਂ ਗੱਡੀ ਹੈ, ਮੈਂ ਘੱਟੋ ਘੱਟ ਨਹੀਂ ਤਾਂ ਇਹਦੀ ਦੂਜੀ ਸਰਵਿਸ ਸਾਲ 'ਚ ਹੋਣੀ ਸੀਗੀ, ਮੈਂ ਚਾਰ ਕਰਾ ਚੁੱਕਿਆ।
ਚਾਰ ਕਰਾ ਚੁੱਕੇ ਹੋ।
ਬੁਰੀ ਹਾਲਤ ਹੋ ਗਈ ਹੈ ਸੜਕ ਦੀ, ਬਾਰਿਸ਼ ਹੋ ਕੇ ਹੋਰ ਸੜਕਾਂ ਟੁੱਟ ਗਈਆਂ।
ਤੁਸੀਂ ਟੈਕਸ ਦਿੰਦੇ ਹੋ, ਕਾਹਦਾ ਟੈਕਸ ਦੇ ਰਹੇ ਹੋ?
ਪਤਾ ਨਹੀਂ ਜੀ ਟੈਕਸ ਕਿੱਥੇ ਜਾਂਦਾ ਕਿੱਥੇ ਦਾ, ਲੇਕਿਨ ਸੜਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ ਜੀ।
ਆਮ ਆਦਮੀ ਪਾਰਟੀ ਹੈ, ਕਹਿੰਦੇ ਡਿਵੈਲਪਮੈਂਟ ਹੈ।
ਉਹ ਹੱਥ ਜੋੜੇ ਜੀ, ਹੱਥ ਜੋੜੇ, ਹੱਥ ਜੋੜੇ ਜੀ।
ਹੱਥ ਜੋੜੇ, ਬਿਲਕੁਲ ਲੋਕ ਹੱਥ ਵੀ ਜੋੜਦੇ ਨਜ਼ਰ ਆ ਰਹੇ ਨੇ। ਤੇ ਆ ਦੇਖ ਸਕਦੇ ਹੋ ਕਿ ਆਹ ਰੋਡ ਆ, ਆ ਕਿਸ ਤਰ੍ਹਾਂ ਦੀ ਰੋਡ ਆ, ਰੱਖੋ ਆ ਰੱਖੋ, ਆ ਬੱਟੇ ਵਾਲੀ ਰੋਡ ਆ, ਬੱਟੇ ਵਾਲੀ ਰੋਡ ਆ, ਦੇਖੋ ਕਿਸ ਤਰ੍ਹਾਂ ਦੀ ਰੋਡ ਆ। ਰੱਖੋ ਲੋਕ ਹੱਥ ਮਾਰਦੇ ਪਏ ਆ, ਦੇਖੋ ਕਹਿੰਦੇ ਕੁਛ ਨਹੀਂ ਹੋਣਾ ਹੈਗਾ, ਕਹਿੰਦੇ ਜੋ ਮਰਜ਼ੀ ਕਰ ਲਓ ਕੁਛ ਨਹੀਂ ਹੋਣਾ ਹੈਗਾ। ਦੇਖ ਸਕਦੇ ਹੋ ਹਾਲਾਤ, ਲੋਕ ਪਰੇਸ਼ਾਨ, ਬਹੁਤ ਹੀ ਜ਼ਿਆਦਾ ਖਸਤਾ ਹਾਲਾਤ ਹੋਏ ਪਏ ਨੇ। ਇਹ ਇਕੱਲਾ ਕੁਦਰਤ ਦੇ ਕਰਕੇ ਨਹੀਂ ਹੈਗਾ, ਇਹ ਲੋਕ ਬਹੁਤ ਪਰੇਸ਼ਾਨ ਨੇ ਅਧਿਕਾਰੀਆਂ ਦੇ ਵੱਲੋਂ ਜਿਹੜੇ ਕੰਮ ਨਹੀਂ ਕਰ ਰਹੇ। ਸਰਕਾਰੀਆਂ ਤਨਖਾਹਾਂ, ਲੋਕਾਂ ਦੇ ਟੈਕਸਾਂ ਦੇ ਨਾਲ ਤਨਖਾਹਾਂ ਆ ਰਹੀਆਂ ਨੇ, ਕੰਮ ਜ਼ੀਰੋ ਪਰਸੈਂਟ ਦਿਖਦਾ ਹੋਇਆ ਨਜ਼ਰ ਆ ਰਿਹਾ ਵਾ। ਪਰ ਉਹ ਦੇਖੋ ਦੇਖੋ ਕਿਸ ਤਰ੍ਹਾਂ ਜਿਹੜੇ ਕਿ ਲੋਕ ਝੂਲਦੇ ਹੋਏ ਨਜ਼ਰ ਆ ਰਹੇ ਆ। ਇਹ ਗੱਡੀਆਂ ਜੰਪ ਕਰਦੀ ਪਈਆਂ, ਕੀ ਕਹਿਣਾ ਚਾਹੋਗੇ?
ਭਾਜੀ, ਬਹੁਤ ਜ਼ਿਆਦਾ ਨੁਕਸਾਨ ਆ ਇੱਥੇ।
ਅੱਛਾ
ਹਾਂਜੀ, ਮੀਂਹ ਕਰਕੇ ਬਹੁਤ ਜ਼ਿਆਦਾ ਨੁਕਸਾਨ ਆ।
ਅੱਛਾ, ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ?
ਕੋਈ ਪ੍ਰਸ਼ਾਸਨ, ਕੋਈ ਸਾਰਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਜੀ।
ਅੱਛਾ, ਬਰਸਾਤ ਆ ਰਹੀ, ਹੁਣ ਤਾਂ ਜਾਗ ਜਾਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਖਾਂ 'ਚ ਪਾਣੀ ਪਿਆ ਉਹਨਾਂ ਦੇ ਅਧਿਕਾਰੀਆਂ ਦੇ?
ਬਿਲਕੁਲ ਬਿਲਕੁਲ ਪਿਆ ਹੈ ਜੀ, ਦੇਖੋ ਜੀ,
ਆ ਪਾਣੀ ਹੈ
ਬਿਲਕੁਲ ਪਾਣੀ ਪਾਣੀ ਹੋਇਆ ਪਿਆ ਜੀ ਸਾਰਾ ਸ਼ਹਿਰ।
ਉਹ ਬਿਲਕੁਲ। ਹਾਂਜੀ,
ਬੇਨਤੀ ਹੈ ਵੀ ਰੋਡ ਦਾ ਕੁਝ ਕਰੋ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਪਬਲਿਕ ਨਾ, ਗੱਡੀਆਂ ਵੀ ਬਹੁਤ ਖਰਾਬ ਹੋ ਰਹੀਆਂ ਨੇ, ਉੱਦਾਂ ਵੀ ਬਹੁਤ ਮੁਸੀ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਪਲੀਜ਼।
ਤੁਹਾਨੂੰ ਪਤਾ ਲੱਗਿਆ ਖੱਡਾ ਹੈਗਾ?
ਬਹੁਤ ਜ਼ਿਆਦਾ ਹੁਣ ਬੜੀ ਡਿਸਟਰਬ, ਬਹੁਤ ਜ਼ਿਆਦਾ ਹੁਣ ਬਚ ਕੇ ਆਏ ਆ ਬੜੀ ਮੁਸ਼ਕਿਲ।
ਅੱਛਾ, ਬਾਈ ਚਾਂਸ ਕਿਸੇ ਨੂੰ ਮਾਈਗ੍ਰੇਨ ਡਿਸਕ ਦੀ ਪ੍ਰੋਬਲਮ, ਫਿਰ ਉਹ
ਉਹ ਤੇ ਬਹੁਤ ਜ਼ਿਆਦਾ ਡੀਪ 'ਚ ਚਲਾ ਜਾਏਗਾ, ਡੀਐਮਸੀ ਜਾਣਾ ਪਏਗਾ ਫਿਰ।
ਡੀਐਮਸੀ ਜਾਣਾ ਪਏਗਾ ਜਾਂ ਕਾਰਪੋਰੇਸ਼ਨ ਹੀ ਜਾਣਾ ਪਊਗਾ ਡੀਐਮਸੀ?
ਬਿਲਕੁਲ ਜਾਣਾ ਪਏਗਾ, ਪਰ ਪਲੀਜ਼ ਤੁਸੀਂ ਪਹਿਲੇ ਡੀਐਮਸੀ ਜਾਏਗਾ, ਉੱਥੋਂ ਸ਼ਾਇਦ ਕਾਰਪੋਰੇਸ਼ਨ ਦਾ ਵੀ ਕੁਝ ਬਣ ਜਾਏਗਾ।
ਅੱਛਾ,
ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ, ਕੁਝ ਕਰੋ ਪਲੀਜ਼।
ਉਹ ਬਿਲਕੁਲ ਲੋਕ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਡਿਵੈਲਪਮੈਂਟ ਦੇ ਨਾਂ ਤੇ ਜ਼ੀਰੋ ਪਰਸੈਂਟ ਡਿਵੈਲਪਮੈਂਟ ਨਜ਼ਰ ਆ ਰਹੀ ਹੈ। ਉਹ ਕਹਿੰਦੇ ਇੱਕ ਪਾਸੇ ਕਹਿੰਦੇ ਕਿ ਚੰਗਾ ਹੁੰਦਾ ਤੇ ਇੱਕ ਪਾਸੇ ਕਹਿੰਦੇ ਮਾੜਾ ਹੁੰਦਾ, ਪਰ ਜ਼ੀਰੋ ਪਰਸੈਂਟ ਜਿਹੜੇ ਕੀ ਹੈ ਲੋਕ ਜ਼ੀਰੋ ਪਰਸੈਂਟ ਰੇਟਿੰਗ ਦੇ ਰਹੇ ਨੇ Ludhiana ਸ਼ਹਿਰ ਨੂੰ। ਕਿਸ ਤਰ੍ਹਾਂ ਸੁਧਰੇਗਾ Ludhiana ਸ਼ਹਿਰ, ਕਿਸ ਤਰ੍ਹਾਂ ਇਹ ਖੱਡੇ ਭਰੇ ਜਾਣਗੇ, ਕਿਸ ਤਰ੍ਹਾਂ ਜਿਹੜੇ ਕਿ ਲੋਕ ਔਰ ਰੱਖੋ ਔਰ ਲੋਕ ਵੀ ਕਹਿ ਰਹੇ ਨੇ ਬਹੁਤ ਪਰੇਸ਼ਾਨ ਨੇ, ਕਿਸ ਤਰ੍ਹਾਂ ਜਿਹੜੇ ਕਿ ਯਾਰ ਲਾਲ ਲਾਲ ਬੱਤੀਆਂ ਲਾ ਕੇ ਘੁੰਮੀ ਜਾਂਦੇ ਪਏ ਨੇ, ਲਾਲ ਬੱਤੀਆਂ ਲਾ ਕੇ ਘੁੰਮ ਰਹੇ ਨੇ, ਆਰਾਮ ਦੇ ਨਾਲ ਬਰਸਾਤ ਦਾ ਮੌਸਮ ਦਾ ਮਜ਼ਾ ਲੈ ਰਹੇ ਨੇ, ਪਰ ਲੋਕ ਪਰੇਸ਼ਾਨ ਹੋ ਰਹੇ ਨੇ, ਉਹਦੀ ਕੋਈ ਟੈਨਸ਼ਨ ਨਹੀਂ ਹੈਗੀ ਕਿਸੇ ਨੂੰ। ਕਦੋਂ ਜਾਗੇਗਾ ਪ੍ਰਸ਼ਾਸਨ, ਕਦੋਂ ਜਾਗੇਗੀ ਸਰਕਾਰ, ਕਦੋਂ ਧਿਆਨ ਦੇਗੀ ਪੰਜਾਬ ਦੇ ਵੱਲ ਸਰਕਾਰ, ਕਦੋਂ ਜ਼ਿਲ੍ਹਿਆਂ ਦੇ ਵੱਲ ਧਿਆਨ ਦੇਗੀ ਸਰਕਾਰ? ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਅੱਗੇ ਹੀ ਤਰਾਹੀ ਤਰਾਹੀ ਕਰ ਰਿਹਾ ਤੇ ਉੱਥੇ ਹੀ Ludhiana ਦੇ ਲੋਕ ਵੀ ਜਿਹੜੇ ਕਿ ਆ ਤਰਾਹੀ ਤਰਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਹੁਣ ਸਮਾਰਟ ਸਿਟੀ ਨਾ ਕਿਹੋ ਤੁਸੀਂ ਇਹਨੂੰ, ਲੁਧਿਆਣੇ ਦਾ ਖੱਡਿਆਂ ਦਾ ਰਾਜਾ ਕੀਓ ਲੁਧਿਆਣੇ ਨੂੰ ਤੇ ਜੰਪਿੰਗ Ludhiana ਕਹੀਓ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।